ਕੁਝ ਐਂਬੂਲੈਂਸਸ ਦੇਣੀਆਂ ਨੇ ਉਹਦੇ ਚੋਂ ਸੱਤ ਐਂਬੂਲੈਂਸ ਜਿਹੜੀਆਂ ਨਾ ਸੱਤ ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਇਲਾਕੇ ਨੂੰ ਦੇ ਰਹੇ ਹਾਂ।
ਜੀ।
ਚਿਲਡਰਨ ਮੈਮੋ ਉਹਨਾਂ ਤੇ ਚਿਲਡਰਨ ਮੈਮੋਰੀਅਲ ਐਂਬੂਲੈਂਸ ਲਿਖਾਂਗੇ।
ਦਿਖਾਉਣ ਦੀ ਰਸਮ ਅਦਾ ਕਰਨ।
ਜਿਸ ਤਰ੍ਹਾਂ ਕਿ ਸਮਾਣਾ ਦੇ ਵਿੱਚ ਸੱਤ ਮਈ ਨੂੰ ਇੱਕ ਬਹੁਤ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ Samana ਦੇ ਸੱਤ ਮਾਸੂਮ ਬੱਚੇ ਉਹ ਇਸ ਹਾਦਸੇ ਦਾ ਸ਼ਿਕਾਰ ਹੋਏ।
ਉਹਨਾਂ ਦੇ ਨਾਲ ਮਾਨਯੋਗ chairman Punjab health system corporation Shri Raman Behl ji, Shri Anurag Kundu ji, ਮਾਨਯੋਗ ਪ੍ਰਮੁੱਖ ਸਕੱਤਰ ਸਿਹਤ ਤੇ ਪਰਿਵਾਰ ਭਲਾਈ ਵਿਭਾਗ ਸ਼੍ਰੀ ਕੁਮਾਰ ਰਾਹੁਲ ਜੀ, ਐਮ ਡੀ P H S C Shri Amit Talwar ji, director health Hatinder
ਇਸ ਹਾਦਸੇ ਦੇ ਰੋਸ ਸਰੂਪ ਸਮਾਣਾ ਦੇ ਵਿੱਚ ਬਹੁਤ ਵੱਡਾ agitation ਚੱਲਿਆ। ਸਮਾਣਾ ਦੇ ਮਾਪਿਆਂ ਵੱਲੋਂ ਲਗਾਤਾਰ ਇੱਕ ਮਹੀਨਾ ਇਸ ਹਾਦਸੇ ਦੇ ਪ੍ਰਤੀ ਬਹੁਤ ਵੱਡੀ ਇੱਕ ਐਜੀਟੇਸ਼ਨ ਕੀਤੀ ਗਈ। ਇਸ ਦਰਦ ਨੂੰ ਦੇਖਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸੱਤ ਜੂਨ ਨੂੰ ਸਮਾਣਾ ਵਿਖੇ ਇਹ ਮਾਪਿਆਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਵੱਲੋਂ ਇਸ ਹਾਦਸੇ ਸੰਬੰਧੀ ਪੂਰੀ ਜਾਣਕਾਰੀ ਲਿੱਤੀ ਗਈ।
ਹਨ, ਜਿਸ ਨਾਲ ਅਨੇਕਾਂ ਲੋਕਾਂ ਦੀ ਕੀਮਤੀ ਜਾਨ ਬਚ ਸਕੀ ਹੈ।
ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਅਦਾ ਕੀਤਾ ਕਿ ਇਸ ਬੱਚਿਆਂ ਨੂੰ ਅਸੀਂ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਇਹਨਾਂ ਦੀ ਯਾਦ ਨੂੰ ਸਮਰਪਿਤ ਇੱਕ ਐਂਬੂਲੈਂਸ, ਜੋ ਕਿ ਮਾਪਿਆਂ ਵੱਲੋਂ ਮੰਗ ਕੀਤੀ ਗਈ ਸੀ, ਕੁਝ ਮੰਗਾਂ ਸੀ ਜਿਸ ਦੇ ਵਿੱਚ ਐਂਬੂਲੈਂਸ ਦੀ ਮੰਗ ਵੀ ਸੀ ਕਿ ਸਮਾਣਾ ਦੇ ਵਿੱਚ ਜੋ ਐਂਬੂਲੈਂਸਾਂ ਨੇ ਸਰਕਾਰ ਦੇ ਉਰੇ ਹਸਪੀਟਲ ਦੇ ਵਿੱਚ ਉਹ ਘੱਟ ਨੇ।
ਪੰਜਾਬ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਐਂਬੂਲੈਂਸਾਂ ਵਿੱਚ ਤਿੰਨ ਸੌ ਇਕੱਤੀ ਬੇਸਿਕ ਲਾਈਫ ਸਪੋਰਟ ਵਾਲੀਆਂ ਐਂਬੂਲੈਂਸਾਂ ਹਨ ਅਤੇ ਪੱਚੀ ਐਡਵਾਂਸ ਲਾਈਫ ਸਪੋਰਟ ਸਿਸਟਮ ਵਾਲੀਆਂ ਐਂਬੂਲੈਂਸਾਂ ਹਨ।
ਉਹਨਾਂ ਵੱਲੋਂ ਇਸ ਨੂੰ ਮੰਨਦੇ ਹੋਏ ਕਿਹਾ ਸੀ ਕਿ ਤੇਰਾਂ ਤਰੀਕ ਨੂੰ ਅਸੀਂ ਸਮਾਣਾ ਨੂੰ ਸੱਤ ਬੱਚਿਆਂ ਦੇ ਉਹਨਾਂ ਨੂੰ ਸਮਰਪਿਤ ਇਹ ਐਂਬੂਲੈਂਸ ਵੈਨਾਂ ਜਿਹੜੀਆਂ ਨੇ ਉਹ ਭੇਂਟ ਕਰਾਂਗੇ।
ਮੌਜੂਦਾ ਸਮੇਂ ਸ਼ਹਿਰੀ ਖੇਤਰਾਂ ਵਿੱਚ ਐਂਬੂਲੈਂਸ ਪੰਦਰਾਂ ਮਿੰਟ ਵਿੱਚ ਦੇ ਐਵਰੇਜ ਸਮੇਂ ਵਿੱਚ ਪੇਸ਼ੈਂਟ ਕੋਲ ਪਹੁੰਚ ਜਾਂਦੀ ਹੈ, ਜਦਕਿ ਪੇਂਡੂ ਖੇਤਰਾਂ ਵਿੱਚ ਵੀਹ ਮਿੰਟ ਦੇ ਕਰੀਬ ਪਹੁੰਚ ਜਾਂਦੀ ਹੈ।
ਅੱਜ ਉਹਨਾਂ ਨੇ ਵੈਸੇ ਤਾਂ ਖੁਦ ਇਹ ਐਂਬੂਲੈਂਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਨਾ ਸੀ, ਪਰ ਉਹਨਾਂ ਨੂੰ ਜ਼ਰੂਰੀ ਕੰਮ ਪੈਣ ਤੇ ਅੱਜ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਵੱਲੋਂ ਅੱਜ ਟੋਟਲ ਛਿਆਲੀ ਜੋ ਐਂਬੂਲੈਂਸਾਂ ਨੇ ਉਹਨਾਂ ਨੂੰ ਰਵਾਨਾ ਕੀਤਾ ਗਿਆ ਹਰੀ ਝੰਡੀ ਦਿਖਾ ਕੇ, ਜਿਸ ਦੇ ਵਿੱਚ ਸੱਤ ਜੋ ਐਂਬੂਲੈਂਸ ਵੈਨਾਂ ਨੇ ਉਹ ਸਮਾਣਾ ਨੂੰ ਦਿੱਤੀਆਂ ਗਈਆਂ ਨੇ, ਸਮਾਣਾ ਲਈ ਇਹਨਾਂ ਨੂੰ ਰਵਾਨਾ ਕੀਤਾ ਗਿਆ।
ਅੱਜ ਦੇ ਇਸ ਨਵੀਆਂ ਐਂਬੂਲੈਂਸਾਂ ਨਾਲ ਇਹ ਸਮਾਂ ਘਟ ਕੇ ਦਸ ਤੋਂ ਬਾਰਾਂ ਮਿੰਟ ਅਤੇ ਵੱਧ ਤੋਂ ਵੱਧ ਪੰਦਰਾਂ ਮਿੰਟ ਦੇ ਕਰੀਬ ਪੇਂਡੂ ਖੇਤਰਾਂ ਵਿੱਚ ਹੋਣ ਦੀ ਸੰਭਾਵਨਾ ਹੈ। ਐਂਬੂਲੈਂਸ ਵਾਲਿਆਂ ਨੂੰ ਬੇਨਤੀ ਹੈ ਕਿ ਥੋੜਾ ਤੇਜ਼ੀ ਨਾਲ ਨਿਕਲਣ। ਅਗਲੇ ਲੋਟ ਵਾਲਿਆਂ ਨੂੰ ਵੀ ਤੋਰ ਦਿਓ ਕਿਰਪਾ ਕਰਕੇ।
ਇਹ ਐਂਬੂਲੈਂਸ ਸੇਵਾ ਜੋ ਕਿ ਪਹਿਲਾਂ ਵੀ ਅਸੀਂ ਦੇਖਦੇ ਹਾਂ ਸੜਕਾਂ ਦੇ ਉੱਤੇ ਇੱਕ ਸੌ ਅੱਠ ਨੰਬਰ ਜੋ ਐਂਬੂਲੈਂਸ ਸੇਵਾ ਹੈ, ਉਸ ਦੇ ਤਹਿਤ ਹੀ ਇਹਨਾਂ ਨੂੰ ਇਹਦੇ ਵਿੱਚ ਸ਼ਾਮਿਲ ਕੀਤਾ ਗਿਆ ਤੇ ਹੁਣ ਇਹ ਮਰੀਜ਼ਾਂ ਦੇ ਲਈ ਇੱਕ ਬਹੁਤ ਵੱਡਾ ਯੋਗਦਾਨ ਸਰਕਾਰ ਵੱਲੋਂ ਕੀਤਾ ਗਿਆ।
ਲਗਾਤਾਰ ਚਲਾਓ ਜੀ।
ਉਹ ਮਾਪਿਆਂ ਦੇ ਲਈ ਉਹਨਾਂ ਦੀ ਮੰਗ ਨੂੰ ਮੰਨਦੇ ਹੋਏ ਭਗਵੰਤ ਮਾਨ ਜੀ ਵੱਲੋਂ ਕੀਤਾ ਗਿਆ।
ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਸਮਾਣਾ ਗਏ ਸੀ। ਤੁਹਾਨੂੰ ਪਤਾ ਹੋਵੇਗਾ ਕਿ ਪਿੱਛੇ ਉੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ ਸੀ, ਜਿਹਦੇ ਵਿੱਚ ਇੱਕ ਟੈਂਕਰ ਦੇ ਵਿੱਚ, ਕੈਂਟਰ ਜਿਹੜਾ ਹੁੰਦਾ ਰੇਤੇ ਵਾਲਾ, ਔਰ ਇੱਕ ਸਕੂਲ ਦੀ ਜਿਹੜੀ ਵੈਨ ਸੀ, ਉਹਦੇ 'ਚ ਐਕਸੀਡੈਂਟ ਹੋਇਆ ਸੀਗਾ, ਜਿਹਦੇ 'ਚ ਸੱਤ ਬੱਚੇ ਜਿਹੜੇ ਸੀਗੇ ਉਹ ਉਹਨਾਂ ਦੀ ਜਾਨ ਗਈ ਉਹਦੇ ਵਿੱਚ। ਬਹੁਤ ਦੁਖਦਾਈ ਘਟਨਾ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਪੇਰੈਂਟਸ ਨੂੰ ਮਿਲ ਕੇ ਆਏ ਸੀ ਔਰ ਉਹਨਾਂ ਨੇ ਜਿਹੜੀਆਂ ਸੱਤ ਐਂਬੂਲੈਂਸਸ ਹੈ, ਉਹ ਉਹਨਾਂ ਸੱਤ ਬੱਚਿਆਂ ਨੂੰ ਡੈਡੀਕੇਟ ਕੀਤੀਆਂ ਜਾਣਗੀਆਂ ਔਰ ਉਸ ਜਿਹੜੇ ਹੈਗੇ ਆ ਸਮਾਣੇ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਡਿਪਲਾਈ ਕੀਤਾ ਜਾਏਗਾ। ਗਿਆਰਾਂ ਐਂਬੂਲੈਂਸ ਪਟਿਆਲੇ ਦੇ ਵਿੱਚ, ਚਾਰ ਲੁਧਿਆਣੇ ਦੇ ਵਿੱਚ, ਤਿੰਨ ਫਤਿਹਗੜ੍ਹ ਸਾਹਿਬ, ਬਾਕੀ ਸਾਰੇ ਤੇਈ ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਹੈ, ਕਿਤੇ ਦੋ ਹੈ, ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ ਤਿੰਨ ਸੌ ਇਕਹੱਤਰ ਐਂਬੂਲੈਂਸਸ, ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣਗੀਆਂ, ਐਮਰਜੈਂਸੀ ਸੇਵਾਵਾਂ ਦੇਣਗੀਆਂ। ਸੋ ਮੈਂ ਇੱਕ ਵਾਰੀ ਸਾਰੇ ਮੀਡੀਆ ਦਾ, ਆਪਣੇ ਸਾਰੇ ਸਹਿਯੋਗੀਆਂ ਦਾ, ਕਿਉਂਕਿ ਸੀਐਮ ਹਰਿਆਣਾ ਨੇ ਇੱਥੋਂ ਟੇਕ ਆਫ ਕਰਨਾ, ਇਸ ਕਰਕੇ ਥੋੜ੍ਹਾ ਜਿਹਾ ਟਾਈਮ ਦਾ ਕੰਸਟ੍ਰੇਂਟ ਹੈ, ਤੇ ਮੈਂ ਇੱਕ ਵਾਰੀ ਫਿਰ ਤੁਹਾਡਾ ਮੀਡੀਆ ਦਾ ਉਚੇਚੇ ਤੌਰ ਤੇ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ, ਔਰ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਹੀਟ ਸਟ੍ਰੋਕ ਜਿਹੜਾ ਹੈਗਾ ਆਪਣਾ ਧਿਆਨ ਰੱਖੋ। ਜਿਵੇਂ ਇੱਥੇ ਪੀਣ ਦੇ ਪਾਣੀ ਦਾ ਬੰਦੋਬਸਤ ਕੀਤਾ ਗਿਆ, ਪਾਣੀ ਪੀਓ, ਹਲਕੇ ਰੰਗ ਦੇ ਕੱਪੜੇ ਪਾਓ ਔਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਾਣੀ ਪੀਣ ਪੀਂਦੇ ਰਹਿਣਾ ਚਾਹੀਦਾ, ਲੱਸੀ, ਨਿੰਬੂ ਪਾਣੀ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਜੀ, ਜਦੋਂ ਗਰਮੀ ਹੋਵੇ ਜਾਂ ਛਤਰੀ ਦਾ ਇਸਤੇਮਾਲ ਕਰੋ, ਜਿਹੜੇ ਮਜ਼ਦੂਰ ਆ ਕੱਪੜਾ ਗਿੱਲਾ ਕਰਕੇ ਸਿਰ ਤੇ ਰੱਖ ਸਕਦੇ ਆ। ਆਪਣਾ ਧਿਆਨ ਰੱਖੋ ਜੀ, ਟੇਕ ਕੇਅਰ ਐਂਡ ਹੋਪਫੁਲੀ ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਹੈ, ਬਹੁਤ ਸਾਰੇ ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ ਸੱਤ ਅੱਠ ਹਸਪਤਾਲ ਜਿਹੜੇ ਹੈਗੇ ਆ ਉਹ ਬਿਲਕੁਲ ਮੁਕੰਮਲ ਹੈ, ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ, ਬਹੁਤ ਜਲਦੀ ਆਪਾਂ ਮਿਲਾਂਗੇ। ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਐਂਬੂਲੈਂਸਸ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਆਉਣਾ ਸੀ, ਬਟ ਉਹਨਾਂ ਦੀ ਮਜਬੂਰੀ ਕਰਕੇ ਅਚਾਨਕ ਜਿਹੜਾ ਸੀਗਾ ਇੱਕ ਸਰਕਮਸਟੈਂਸਸ ਕਰਕੇ ਉਹਨਾਂ ਨੂੰ ਜਿਹੜਾ ਸੀਗਾ ਉਹ ਨਹੀਂ ਆ ਸਕੇ, ਤੇ ਮੈਂ ਉਹਨਾਂ ਦੇ ਬਿਹਾਫ ਦੇ ਉੱਤੇ ਸਾਰੀਆਂ ਐਂਬੂਲੈਂਸ ਜਿਹੜੀਆਂ ਹੈਗੀਆਂ ਇਹ ਅਸੀਂ ਫਲੈਗ ਆਫ ਕਰਾਂਗੇ। ਇਹ ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਹੈ, ਇਹਨਾਂ ਦੇ ਵਿੱਚ ਸਾਰੀ basic life support, trained man power ਔਰ ਜਿਹੜੇ ਜ਼ੈਨ ਪਲੱਸ ਵਾਲੇ ਸਾਡੇ ਜਿਹੜੀ ਸਰ ਇੱਕ ਸੌ ਅੱਠ ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੈਗਰੇਟਡ ਹੈ, ਜੀ ਪੀ ਐਸ ਅਨੇਬਲਡ ਹੈ। ਤੋ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ।